ਚਰਨੋਂ ਫਿਰ ਜਲਦੀ ਨਾਲ ਸਿਰ ਤੇ ਚੁੰਨੀ ਲਈ ਠੀਕ ਕਰਦੀ ਹੋਈ ਕਹਿਣ ਲੱਗੀ, ਸਤਿ ਸ੍ਰੀ ਅਕਾਲ ਤਾਇਆ ਜੀ, ਆਓ ਅੰਦਰ ਲੰਘ ਆਓ। ਦਰਸ਼ਨ ਤਾਇਆ ਉਸ ਦੇ ਸਿਰ ਤੇ ਹੱਥ ਰੱਖਦਿਆਂ ਕਹਿਣ ਲੱਗਾ, ਹੋਰ ਪੁੱਤ ਕਿਵੇਂ ਐ, ਤਕੜੀ ਐ ਧੀਏ, ਬਾਲ ਬੱਚੇ ਸਭ ਰਾਜੀ ਨੇ? ਚਰਨੋਂ, ਹਾਂਜੀ ਤਾਇਆ ਜੀ, ਸਭ ਠੀਕ ਨੇ। ਉਹਨਾਂ ਨੂੰ ਅੰਦਰ ਹਰਨਾਮ ਕੋਲ ਬਿਠਾ ਕੇ ਆਪ ਉਹ ਰਸੋਈ 'ਚ ਚਲੀ ਗਈ। ਦਰਸ਼ਨ ਤਾਇਆ ਅੰਦਰ ਆਇਆ ਤਾਂ ਹਰਨਾਮ ਕਦੋਂ ਦਾ ਬੈਠਾ ਉਹਨਾਂ ਦਾ ਰਾਹ ਦੇਖ ਰਿਹਾ ਸੀ। ਸੁਣਾ ਬਈ ਹਰਨਾਮਿਆ, ਕੀ ਹਾਲ ਨੇ ਤੇਰੇ? ਦਰਸ਼ਨ ਤਾਇਆ ਉਸ ਕੋਲ ਪਈ ਕੁਰਸੀ ਤੇ ਬੈਠਦਾ ਹੋਇਆ ਬੋਲਣ ਲੱਗਾ। ਹਰਨਾਮ, ਪੈਰੀ ਪੈਂਦਾ ਤਾਇਆ ਜੀ, ਸਭ ਠੀਕ ਠਾਕ ਵਧੀਆ ਹੈ, ਤੁਸੀਂ ਸੁਣਾਓ ਕੀ ਹਾਲ ਚਾਲ ਨੇ ਤੇ ਸਿਹਤਾਂ ਕਿਵੇਂ ਆ, ਹੋਰ ਘਰ ਪਰਿਵਾਰ ਕਿਵੇਂ ਆ? ਦਰਸ਼ਨ, ਸਭ ਵਧੀਆ ਪੁੱਤ, ਬਸ ਸ਼ੁਕਰ ਆ ਉਸ ਵਾਹਿਗੁਰੂ ਦਾ, ਟਾਈਮ ਕੱਟੀ ਜਾ ਰਹੇ ਆ। ਚਰਨੋਂ ਮੇਜ਼ ਤੇ ਚਾਹ ਵਾਲੀ ਟਰੇ ਲਿਆ ਕੇ ਰੱਖਦੀ ਹੋਈ ਕਹਿਣ ਲੱਗੀ, ਹੋਰ ਤਾਇਆ ਜੀ ਤੁਸੀਂ ਟਾਈਮ ਨਾਲ ਹੀ ਆ ਗਏ, ਇਹ ਤੁਹਾਡਾ ਕਦੋਂ ਦਾ ਇੰਤਜ਼ਾਰ ਕਰ ਰਹੇ ਸੀ। ਦਰਸ਼ਨ, ਆ ਜਾ ਭਾਈ ਕੁੜੀਏ, ਬੈਠ ਤੂੰ ਵੀ। ਗੀਜੇ 'ਚ ਫੋਟੋਆਂ ਕੱਢਦੇ ਹੋਏ ਹਰਨਾਮ ਵੱਲ ਵਧਾਉਂਦਾ ਕਹਿਣ ਲੱਗਾ, ਲੈ ਪੁੱਤ ਦੇਖ ਲਵੋ ਦੋਵੇਂ ਜੀ, ਆਹ ਕੁੜੀ ਦੀ ਫੋਟੋ ਆ, ਕੁੜੀ ਚੰਗੀ ਪੜ੍ਹੀ ਲਿਖੀ ਆ, ਸੁੱਖ ਨਾਲ ਘਰ-ਬਾਰ ਵੀ ਵਧੀਆ, ਬੰਦੇ ਵੀ ਬਹੁਤ ਚੰਗੇ ਆ। ਹਰਨਾਮ, ਤਾਇਆ ਕੁੜੀ ਤਾਂ ਸੋਹਣੀ ਆ, ਪਰ ਤੁਸੀਂ ਆਪਣੇ ਕਾਲੇ ਬਾਰੇ ਸਭ ਕੁਝ ਦੱਸਿਆ ਨਾ ਉਹਨਾਂ ਨੂੰ, ਮਤਲਬ ਫੋਟੋ ਵਗੈਰਾ ਦਿਖਾ ਦਿੱਤੀ ਸੀ ਕਾਲੇ ਦੀ? ਦਰਸ਼ਨ, ਹਾਂ ਪੁੱਤ, ਮੈਂ ਕਰ ਲਈ ਸੀ ਪਹਿਲਾਂ ਹੀ ਸਾਰੀ ਗੱਲ ਉਹਨਾਂ ਨਾਲ। ਹਰਨਾਮ, ਪਰ ਤਾਇਆ ਉਸ ਦੀ ਗੱਲ ਹਲੇ ਮੂੰਹ 'ਚ ਹੀ ਸੀ ਕਿ ਚਰਨੋਂ ਗੱਲ ਵਿੱਚ ਹੀ ਟੋਕਦੀ ਹੋਈ ਕਹਿਣ ਲੱਗੀ, ਤਾਇਆ ਜੀ ਅਸੀਂ ਸਭ ਨਾਲ ਸਲਾਹ ਕਰਕੇ ਤੁਹਾਨੂੰ ਦੱਸਦੇ ਹਾਂ। ਦਰਸ਼ਨ, ਚਲੋ ਚੰਗਾ ਭਾਈ, ਜੋ ਤੁਹਾਡੀ ਸਲਾਹ ਹੋਈ ਦੱਸ ਦਿਓ ਮੈਨੂੰ। ਤੇ ਉੱਠ ਕੇ ਜਾਣ ਲੱਗੇ। ਤਾਏ ਦੇ ਜਾਂਦਿਆਂ ਹੀ ਹਰਨਾਮ ਚਰਨੋਂ ਨੂੰ ਖਿੱਚਦੇ ਹੋਏ ਕਹਿਣ ਲੱਗਾ, ਨਾ ਤੂੰ ਕਦੇ ਮੈਨੂੰ ਗੱਲ ਵੀ ਕਰ ਲੈਣ ਦਿਆ ਕਰ ਕੋਈ ਜਗ੍ਹਾ, ਆਪਣੀ ਪ੍ਰਧਾਨਗੀ ਘੋਟਦੀ ਰਹਿਣੀ ਹੈ। ਚਰਨੋਂ, ਨਾ ਜੇ ਮੈਂ ਮਾੜੀ ਮੋਟੀ ਗੱਲ ਅੱਗੇ ਹੋ ਕੇ ਕਰ ਲਈ ਤਾਂ ਲੋੜਾ ਕੀ ਆ ਗਿਆ? ਹਰਨਾਮ, ਨਾ ਲੋੜੇ ਦੀ ਕੋਈ ਹਜੇ ਕੋਈ ਬਾਕੀ ਆ, ਆ ਸਾਲੇ ਸਾਰੇ ਪਵਾੜੇ ਤੇਰੀ ਆਹ ਲੁੱਤਰੋਂ ਦੇ ਹੀ ਪਾਏ ਹੋਏ ਨੇ, ਜੋ ਚੌਵੀ ਘੰਟੇ ਟੋਕੇ ਵਾਂਗੂ ਚੱਲਦੀ ਰਹਿੰਦੀ ਆ। ਜੇ ਤੂੰ ਇਸ ਨੂੰ ਕਾਬੂ 'ਚ ਰੱਖਦੀ ਤਾਂ ਕਾਲੇ ਦੀ ਵੀ ਕਦੋਂ ਦੀ ਹੁਣ ਤੱਕ ਕਿਤੇ ਨਾ ਕਿਤੇ ਕੋਈ ਗੱਲ ਬਣ ਜਾਣੀ ਸੀ। ਚਰਨੋਂ, ਨਾ ਹੁਣ ਤਾਂ ਸਾਰਾ ਕਸੂਰ ਮੇਰੀ ਇਸ ਲੁੱਤਰੋਂ ਦਾ ਹੀ ਆ, ਹਨਾ? ਕਦੇ ਆਪਣੇ ਭਰਾ ਦੀ ਸ਼ਕਲ ਦੇਖੀ ਆ? ਨਜ਼ਰ ਵੱਟੂ ਜਿਹਾ ਨਾ ਹੋਵੇ ਕਿਸੇ ਥਾਂ ਦਾ, ਭਾਲਦਾ ਡੋਲੇ ਹੂਰ ਪਰੀਆਂ ਦੇ। ਨਾ ਕਿਸੇ ਧੀ ਭੈਣ ਦੀ ਜ਼ਿੰਦਗੀ ਤਬਾਹ ਕਰਨ ਨਾਲੋਂ ਤਾਂ ਚੰਗਾ ਏ ਤੂੰ ਤੂੰ ਇਸ ਬਿੱਜੂ ਜਿਹੇ ਨੂੰ ਖੁਦ ਹੀ ਕਿਸੇ ਖੂਹ 'ਚ ਧੱਕਾ ਦੇ ਦੇ ਜਾ ਕੇ, ਗੁੱਸੇ 'ਚ ਕਹਿਣ ਲੱਗੀ। ਚਰਨੋਂ ਹਰਨਾਮ ਗੁੱਸੇ 'ਚ ਆ ਕੇ ਉਸ ਤੇ ਹੱਥ ਚੁੱਕਣ ਹੀ ਲੱਗਾ ਸੀ ਕਿ ਬਾਹਰ ਦਰਵਾਜ਼ਾ ਖੁੱਲਿਆ। ਕਾਲਾ ਸਾਈਕਲ ਲੈ ਕੇ ਅੰਦਰ ਆਇਆ ਅਤੇ ਸਾਈਕਲ ਖੜਾ ਕਰਦੇ ਹੋਏ ਕਹਿਣ ਲੱਗਾ, ਵੀਰੇ ਤੁਸੀਂ ਕਿਉਂ ਲੜ ਰਹੇ ਹੋ ਮੇਰੇ ਕਰਕੇ? ਨਾ ਲੜੋ ਆਪਸ 'ਚ, ਮੈਂ ਕਰਵਾਉਣਾ ਹੀ ਨਹੀਂ ਵਿਆਹ।
ਇੰਨਾ ਆਖ ਉਹ ਉਦਾਸ ਜਿਹੇ ਮਨ ਨਾਲ ਟਰੈਕਟਰ ਤੇ ਬੈਠਾ ਸਟਾਰਟ ਕਰਕੇ ਖੇਤ ਵੱਲ ਨੂੰ ਚੱਲ ਪਿਆ। ਉਸ ਦੇ ਜਾਣ ਮਗਰੋਂ ਹਰਨਾਮ ਵੀ ਗੁੱਸੇ 'ਚ ਘਰੋਂ ਬਾਹਰ ਨਿਕਲ ਗਿਆ। ਇੱਧਰ ਕਾਲਾ ਖੇਤ ਵਾਹ ਰਿਹਾ ਸੀ ਅਤੇ ਬਾਅਦ 'ਚ ਉਹ ਖੇਤਾਂ ਨੂੰ ਪਾਣੀ ਲਾ ਕੇ ਨਹਾ ਧੋ ਕੇ ਮੰਜੇ ਤੇ ਪੈ ਗਿਆ। ਠੰਡੀ ਠੰਡੀ ਹਵਾ ਦੇ ਬੁੱਲੇ ਆ ਰਹੇ ਸੀ ਅਤੇ ਉਸ ਦੀ ਅੱਖ ਲੱਗ ਗਈ ਤੇ ਉਹ ਸੁਪਨਿਆਂ ਦੀ ਦੁਨੀਆ ਵਿੱਚ ਖੋ ਗਿਆ। ਸੁਪਨੇ 'ਚ ਉਹ ਆਪਣੇ ਵਿਹੜੇ 'ਚ ਮੰਜੇ ਤੇ ਬੈਠਾ ਸੀ। ਉਸ ਦੀ ਝਾਂਜਰਾਂ ਵਾਲੀ ਛਣ-ਛਣ ਕਰਦੀ ਹੋਈ ਉਸ ਦੀ ਰੋਟੀ ਲੈ ਕੇ ਆ ਰਹੀ ਸੀ। ਉਹ ਉਸ ਦਾ ਚਿਹਰਾ ਦੇਖਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਅਚਾਨਕ ਕਿਸੇ ਨੇ ਆ ਕੇ ਉਸ ਨੂੰ ਜਗਾਇਆ। ਕਾਲਾ ਜਦ ਉੱਠਿਆ ਤਾਂ ਉਸ ਦੇ ਸਾਹਮਣੇ ਹਰਨਾਮ ਬੈਠਾ ਸੀ। ਕਾਲੇ, ਇੱਕ ਕੰਮ ਕਰ, ਜਾ ਕੇ ਨਿਆਣਿਆਂ ਨੂੰ ਸਕੂਲੋਂ ਲੈ ਕੇ ਆਉਣਾ, ਟਾਈਮ ਹੋਣ ਵਾਲਾ, ਜਾ ਕੇ ਲੈ ਆ, ਹਰਨਾਮ ਪਸੀਨਾ ਪਰਨੇ ਨਾਲ ਸਾਫ਼ ਕਰਦਾ ਹੋਇਆ ਕਹਿਣ ਲੱਗਾ। ਫਿਰ ਕਾਲਾ ਉੱਠਿਆ ਤੇ ਸਕੂਟਰ ਚੱਕ ਚੱਲ ਪਿਆ ਸਕੂਲ ਵੱਲ ਨੂੰ। ਗਰਮੀਆਂ ਦੇ ਦਿਨ ਹੋਣ ਕਰਕੇ ਤੱਤੀ ਵਾਹ ਲੱਗ ਰਹੀ ਸੀ। ਆਪਣੇ ਭਤੀਜਿਆਂ ਨੂੰ ਸਕੂਲੋਂ ਲੈ ਕੇ ਉਹਨਾਂ ਨੂੰ ਘਰ ਛੱਡ ਕੇ ਤੇ ਫਿਰ ਡੰਗਰਾਂ ਵਾਲੇ ਵਾੜੇ 'ਚ ਆਇਆ ਤੇ ਉਹਨਾਂ ਨੂੰ ਪੱਠੇ ਪਾਏ ਤੇ ਪਾਣੀ ਪਿਲਾ ਕੇ ਬਾਕੀ ਦੇ ਸਾਰੇ ਕੰਮ ਨਿਬੇੜ ਕੇ ਰੋਟੀ ਖਾਣ ਲਈ ਘਰ ਆ ਗਿਆ। ਸ਼ਾਮ ਦੀ ਰੋਟੀ ਵੇਲੇ ਚਰਨੋਂ ਨੇ ਰੋਟੀ ਪਾ ਕੇ ਹਰਨਾਮ ਅੱਗੇ ਰੱਖ ਚੁੱਪ ਕਰਕੇ ਅੰਦਰ ਨੂੰ ਚਲੀ ਗਈ। ਉਸ ਦਿਨ ਆਪਸ 'ਚ ਉਹਨਾਂ ਨੇ ਚੰਗੀ ਤਰ੍ਹਾਂ ਗੱਲਬਾਤ ਵੀ ਨਾ ਕੀਤੀ। ਸ਼ਾਇਦ ਦੋਵੇਂ ਇੱਕ ਦੂਜੇ ਤੋਂ ਹਾਲੇ ਤੱਕ ਖਫਾ ਸਨ। ਇੱਕ ਦਿਨ ਚਰਨੋਂ ਨੇ ਸ਼ਾਮ ਨੂੰ ਕਾਲੇ ਦੇ ਹੱਥ ਦੁੱਧ ਵਾਲਾ ਡੋਲੂ ਫੜਾਉਂਦਿਆਂ ਕਹਿਣ ਲੱਗੀ, ਆਹ ਦੁੱਧ ਤਾਏ ਦੇ ਘਰ ਫੜਾ ਜਾ ਕੇ ਇਹ। ਉਹਨਾਂ ਦੀ ਸਿਹਤ ਕੁਝ ਠੀਕ ਨਹੀਂ ਸੀ, ਸੋ ਕੁਝ ਦਿਨ ਤੈਨੂੰ ਹੀ ਦੇਣ ਜਾਣਾ ਪਿਆ ਕਰਨਾ। ਫਿਰ ਉਹ ਡੋਲੂ ਲੈ ਕੇ ਤੁਰ ਪਿਆ ਤਾਏ ਦੇ ਘਰ ਵੱਲ ਨੂੰ ਤੇ ਜਾ ਕੇ ਉਸ ਦੇ ਘਰ ਦਾ ਦਰਵਾਜ਼ਾ ਖੜਕਾਇਆ। ਕੁਝ ਸਮੇਂ ਬਾਅਦ ਇੱਕ ਸੋਹਣੀ ਜਿਹੀ ਕੁੜੀ ਸਿਰ ਤੇ ਚੁੰਨੀ ਲਈ ਹੋਈ ਨੇ ਆਣ ਕੇ ਦਰਵਾਜ਼ਾ ਖੋਲ੍ਹਿਆ ਅਤੇ ਕਹਿਣ ਲੱਗੀ, ਹਾਂਜੀ, ਕਿਸ ਨੂੰ ਮਿਲਣਾ? ਕੁੜੀ ਨੂੰ ਸਾਹਮਣੇ ਖੜਾ ਦੇਖ ਕਾਲਾ ਘਬਰਾ ਗਿਆ ਕਿ ਕਿਤੇ ਹੋਰ ਹੀ ਕਿਸੇ ਦਾ ਦਰਵਾਜ਼ਾ ਤਾਂ ਨਹੀਂ ਖੜਕਾ ਦਿੱਤਾ ਗਲਤੀ ਨਾਲ ਉਸਨੇ, ਕਿਉਂਕਿ ਤਾਇਆ ਤੇ ਤਾਈ ਤਾਂ ਇਕੱਲੇ ਹੀ ਰਹਿੰਦੇ ਸਨ। ਫਿਰ ਉਹ ਪੁੱਛਣ ਲੱਗਾ, ਜੀ ਇਹ ਦਰਸ਼ਨ ਸਿੰਘ ਦਾ ਹੀ ਘਰ ਹੈ ਨਾ? ਕੁੜੀ, ਹਾਂਜੀ, ਉਹਨਾਂ ਦਾ ਹੀ ਹੈ, ਦੱਸੋ ਕੀ ਕੰਮ ਹੈ? ਕਾਲਾ, ਨਹੀਂ ਜੀ, ਕੰਮ ਤਾਂ ਕੋਈ ਨਹੀਂ ਹੈ, ਬਸ ਆ ਭਾਬੀ ਨੇ ਦੁੱਧ ਭੇਜਿਆ ਸੀ, ਡੋਲੂ ਅੱਗੇ ਕਰਦਾ ਹੋਇਆ ਕਹਿਣ ਲੱਗਾ। ਦੁੱਧ ਦਾ ਡੋਲੂ ਫੜਾ ਉਹ ਚੁੱਪਚਾਪ ਜਲਦੀ ਨਾਲ ਉੱਥੋਂ ਨਿਕਲ ਗਿਆ। ਅਗਲੇ ਦਿਨ ਸਵੇਰੇ ਕੰਮ ਨਿਬੇੜ ਜਦ ਕਾਲਾ ਘਰ ਰੋਟੀ ਖਾਣ ਲਈ ਆਇਆ ਤਾਂ ਉਹ ਕੱਲ੍ਹ ਵਾਲੀ ਕੁੜੀ ਉਸ ਦੀ ਭਾਬੀ ਕੋਲ ਬੈਠੀ ਗੱਲਾਂ ਕਰ ਰਹੀ ਸੀ। ਕਾਲੇ ਨੇ ਇੱਕ ਨਜ਼ਰ ਦੇਖ ਉਸ ਨੂੰ ਮੂੰਹ ਘੁਮਾ ਲਿਆ ਤੇ ਭਾਬੀ ਤੋਂ ਰੋਟੀ ਵਾਲੀ ਥਾਲੀ ਫੜੀ ਤਾਂ ਆ ਕੇ ਮੰਜੇ ਤੇ ਬੈਠ ਕੇ ਖਾਣ ਲੱਗ ਪਿਆ। ਫਿਰ ਰੋਟੀ ਖਾ ਕੇ ਸਾਈਕਲ ਚੱਕ ਖੇਤ ਵੱਲ ਨੂੰ ਤੁਰ ਪਿਆ। ਉਸ ਦੇ ਜਾਣ ਪਿੱਛੋਂ ਉਹ ਕੁੜੀ ਚਰਨੋਂ ਨੂੰ ਪੁੱਛਣ ਲੱਗੀ, ਭਾਬੀ ਇਹ ਮੁੰਡਾ ਕੌਣ ਆ? ਤੁਹਾਡਾ ਸੀਰੀ ਆ? ਕੱਲ੍ਹ ਸਾਡੇ ਵੀ ਇਹ ਦੁੱਧ ਲੈ ਕੇ ਆਇਆ ਸੀ। ਚਰਨੋਂ, ਨਾ ਕਾਹਨੂੰ ਹਰਲੀਨ, ਇਹ ਮੇਰਾ ਦਿਓਰ ਆ ਕਾਲਾ, ਬਾਹਲਾ ਹੀ ਮਿਹਨਤੀ ਆ, ਸਾਰਾ ਦਿਨ ਕੰਮੀ ਧੰਦੀ ਲੱਗਿਆ ਰਹਿੰਦਾ, ਪਰ ਇਸ ਦੇ ਲੇਖ ਵੀ ਰੱਬ ਨੇ ਸ਼ਾਇਦ ਇਸ ਦੇ ਰੰਗ ਵਾਂਗੂ ਹੀ ਕਾਲੇ ਲਿਖੇ ਆ।